23 ਤਰੀਕ ਚੌਥਾ ਮਹੀਨਾ 2024 ਨੂੰ ਜਿਹੜੀ ਜਵੰਦਾ ਪਿੰਡੀ ਦੇ ਵਿੱਚ ਅੱਗ ਲੱਗੀ ਸੀ, ਜਿਹਦੇ ਵਿੱਚ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ, ਕਣਕ ਮੱਚੀ ਹੈ ਤੇ ਉਹਦਾ ਸਾਰਾ ਮੇਨ ਜਿਹੜਾ ਕਾਰਨ ਹੈ ਉਹ ਇਹ ਲਾਈਨ ਹੈ। ਇਹ ਬੁੱਗਰਾਂ ਵਾਲੀ ਸੜਕ ਹੈ ਜਿਹੜੀ ਕਿ ਭੀਖੀ ਰੋਡ ਤੋਂ ਬੁੱਗਰਾਂ ਨੂੰ ਆਉਂਦੀ ਆ ਤੇ ਨੱਥਾ ਸਿੰਘ ਵਾਲੇ ਤੋਂ ਜਿਹੜੀ ਇਹ ਤਾਰ ਜਾਂਦੀ ਹੈ। 24 ਘੰਟੇ ਹੀ ਲਾਈਟ ਆ ਨਾ ਜੀ ਇਹ? 24 ਘੰਟੇ ਹੀ ਲਾਈਟ ਆ। ਪਹਿਲਾਂ ਤਾਂ ਇਹ ਕਿਸਾਨਾਂ ਨੇ ਜਿਨ੍ਹਾਂ ਦਾ ਇੱਥੇ ਖੇਤ ਲੱਗਦਾ, ਉਦੋਂ ਵੀ ਇਹਨਾਂ ਨੇ ਵਿਰੋਧ ਕਰਿਆ ਸੀ ਇਹ ਤਾਰ ਜਿਹੜੀ ਲਾਈਨ ਨਿਕਲਦੀ ਸੀ, ਵੀ ਜਾਂ ਤਾਂ ਇਹ ਦਰਖਤਾਂ ਦਾ ਕੋਈ ਹੱਲ ਕੀਤਾ ਜਾਵੇ ਜਾਂ ਇਹ ਜਿਹੜੀ ਲਾਈਨ ਹੈ ਇਹ ਕਿਸੇ ਪਾਸੇ ਦੀ ਹੋਰ ਕੱਢੀ ਜਾਵੇ, ਹਨਾ? ਐਵੇਂ ਸੀ ਨਾ ਜੀ?
ਇਹੀ ਕੰਮ ਹੋਇਆ, ਇਹੀ ਗੱਲ ਸੀ।
ਤੇ ਜਿਹੜੀ ਹੁਣ ਇਹ ਜਿਹੜੀ ਘਟਨਾ ਹੋਈ ਹੈ 23 ਤਰੀਕ ਨੂੰ, ਸਾਰੀ ਕੀ ਗੱਲ ਹੈ ਜੀ ਇਹ ਸਾਰੀ?
ਇਹ 23 ਤਰੀਕ ਨੂੰ 2 ਵਜੇ ਇੱਥੋਂ ਡੇਕ ਦੇ ਨਾਲ ਸਪਾਰਕ ਮਾਰ ਕੇ ਅੱਗ ਲੱਗੀ ਹੈ ਜੀ।
ਹਾਂਜੀ।
ਆਹ ਟਾਹਣੀਆਂ ਮੱਚੀਆਂ ਹੋਈਆਂ ਦਿਖਾਈਆਂ ਨੇ ਆਪੇ ਹੱਥ 'ਚ ਸਾਡੇ ਟਾਹਣੀਆਂ, ਅੱਗ ਲੱਗੀ ਆ ਟਾਹਣੀਆਂ ਨੂੰ।
ਠੀਕ ਹੈ ਜੀ।
ਇਹਨਾਂ ਨੂੰ ਅੱਗ ਲੱਗ ਕੇ ਥੱਲੇ ਕਣਕ ਦੇ ਵੀ ਡਿੱਗੀ ਹੈ ਟਾਹਣੀ ਇਹ।
ਠੀਕ ਹੈ ਜੀ।
ਉੱਥੋਂ ਅੱਗ ਸ਼ੁਰੂ ਹੋ ਕੇ ਇਹਨੇ ਸਾਰੇ ਇੱਧਰ ਸਾਰਾ ਮਚਾਤਾ।
ਇਹ ਜਿਹੜੀ ਟੋਟਲ ਹੈ, ਕਿੰਨੇ ਕਿੱਲੇ ਜਿਹੜੀ ਕਣਕ ਦੇ ਮੱਚੇ ਆਪਣੇ ਦੇ ਖੜੀ ਦੇ?
ਟੋਟਲ ਇਹ 15-16 ਕਿੱਲੇ ਮੱਚੇ ਆ ਜੀ ਕਣਕ ਦੇ।
ਠੀਕ ਹੈ ਜੀ।
ਹਾਂ ਜੀ।
ਤੇ ਸਾਰੇ ਜਿਹੜੇ ਜਵੰਦਾ ਪਿੰਡੀ ਦੇ ਆ?
ਹਾਂ ਜੀ, ਇੱਕ ਕਿੱਲਾ ਅਤਰਸੂ ਵਾਲੇ ਦਾ ਵੀ ਹੈ, ਪੌਣਾ ਕਿੱਲਾ।
ਠੀਕ ਹੈ ਜੀ।
ਬਾਕੀ ਇਹ ਆਪਣੇ ਜਵੰਦਾ ਪਿੰਡੀ ਦੇ ਮਾਲਕਾਂ ਦੀ ਹੈ ਅੱਜ।
ਯਾਨੀ ਕਿ ਟੋਟਲ ਤਿੰਨ ਘਰਾਂ ਦੀ ਕਣਕ ਸੀਗੀ ਜਿਹੜੀ ਇਹ, ਇੱਕ ਕਿੱਲਾ ਇੱਕ ਘਰ ਦਾ?
ਹਾਂ ਜੀ, ਤਿੰਨ ਘਰਾਂ ਦੀ ਕਣਕ ਸੀ।
ਠੀਕ ਹੈ ਜੀ। ਤੇ ਤੁਸੀਂ ਮਹਿਕਮੇ ਨਾਲ ਗੱਲਬਾਤ ਕੀਤੀ ਹੋਊ ਤੇ ਮਹਿਕਮੇ ਨੇ ਤੁਹਾਨੂੰ ਹੁਣ ਕੀ ਕਿਹਾ ਅੱਗੋਂ?
ਮਹਿਕਮੇ ਨੇ ਸਾਨੂੰ ਇਹ ਗੱਲ ਕਹੀ ਸੀ ਜੀ ਵੀ ਤੁਸੀਂ ਇਹ ਗੱਲ ਕਹਿਓ ਵੀ ਸਾਨੂੰ ਪਤਾ ਨਹੀਂ ਅੱਗ ਕਿਵੇਂ ਲੱਗੀ ਹੈ।
ਠੀਕ ਆ।
ਵੀ ਸਪਾਰਕ ਮਾਰ ਕੇ ਲੱਗੀ ਹੈ ਜਾਂ ਊਂ ਲੱਗੀ ਹੈ।
ਯਾਨੀ ਕਿ ਆਪਦੇ ਬਚਾਅ ਲਈ।
ਬਾਅਦ ਤੇ ਮਹਿਕਮਾ ਆਪਣਾ ਬਚਾਅ ਕਰਨਾ ਚਾਹੁੰਦਾ ਹੈ।
ਠੀਕ ਹੈ ਜੀ।
ਕਿ ਅਣਗਹਿਲੀ ਮਹਿਕਮੇ ਦੀ ਹੈ, ਜਿਹੜਾ ਜੇਈ ਹੈ ਆਪਣੇ ਇਸ ਲਾਈਨ ਦੇ ਉੱਤੇ, ਯੂਪੀ ਲਾਈਨ ਦੇ ਉੱਤੇ।
ਹਾਂਜੀ।
ਉਹਨੇ 22-23 ਤਰੀਕ ਨੂੰ 2 ਦਿਨ ਪਰਮਿਟ ਲਿਆ ਨਹੀਂ।
ਠੀਕ ਹੈ ਜੀ।
ਪਹਿਲਾਂ ਪਰਮਿਟ ਲੈਂਦਾ ਰਿਹਾ, 5 ਵਜੇ ਲਾਈਟ ਛੱਡਦਾ ਰਿਹਾ, 9 ਵਜੇ ਕੱਟਦਾ ਰਿਹਾ।
ਤੇ ਠੀਕ ਹੈ ਜੀ।
ਅਨਾਊਂਸਮੈਂਟ ਗੁਰਦੁਆਰੇ ਹੁੰਦੀ ਰਹੀ ਹੈ। ਵੀ ਅਸੀਂ ਲਾਈਟ ਕੱਟਾਂਗੇ 9 ਵਜੇ, ਭਈ 5 ਵਜੇ ਛੱਡਾਂਗੇ, ਪਾਣੀ ਭਰ ਲਓ।
ਹਾਂਜੀ, ਹਾਂਜੀ।
ਇਹ 22-23 ਤਰੀਕ ਨੂੰ ਕਿਉਂ ਨਹੀਂ ਲਾਈਟ ਕੱਟੀ?
ਇਹ ਉਦੋਂ ਦੁਪਹਿਰ ਨੂੰ ਹੋਇਆ ਕੰਮ ਜਿਹੜਾ ਇਹ ਹੋਇਆ?
2 ਵਜੇ ਜੀ, 2 ਵਜੇ।
2 ਵਜੇ ਯਾਨੀ ਕਿ ਲਾਈਟ ਚੱਲ ਰਹੀ ਸੀ ਇਹ।
ਚੱਲ ਰਹੀ ਸੀ 2 ਵਜੇ।
ਯਾਨੀ ਕਿ ਬਾਈ ਜੀ, ਉਸ ਦਿਨ ਨਾ ਮੌਸਮ ਵੀ ਇੰਨਾ ਖਰਾਬ ਸੀ, ਹਵਾ ਬਹੁਤ ਤੇਜ਼ ਸੀ।
ਹਾਂਜੀ, ਹਾਂਜੀ।
ਇਹਦੇ ਵਿੱਚ ਜੇਈ ਸਾਹਿਬ ਦਾ ਫਰਜ਼ ਬਣਦਾ ਸੀਗਾ ਪਰਮਿਟ ਲੈਣ ਦਾ।
ਬਿਲਕੁਲ ਜੀ।
ਤੇ ਜੇਈ ਸਾਹਿਬ ਨੂੰ ਪਰਮਿਟ ਐਸਡੀਓ ਸਾਹਿਬ ਨੇ ਲੈ ਕੇ ਦੇਣਾ ਸੀਗਾ।
ਠੀਕ ਹੈ ਜੀ।
ਤੇ ਇਹਨਾਂ ਨੇ ਦੁਪਹਿਰ ਦੇ 2 ਵਜੇ ਤੱਕ ਤੇ ਆਪਣੇ ਇੰਡਸਟਰੀਆਂ ਨੂੰ ਲਾਈਟ ਦੇਣ ਦੇ ਮਾਰਿਆਂ ਨੇ, ਕਿਉਂਕਿ ਇਹ ਮਾੜੇ ਮੋਟੇ ਮਹੀਨੇ ਮੂਹਨੇ ਲੈਂਦੇ ਨੇ ਉਹਨਾਂ ਤੋਂ।
ਹਾਂਜੀ, ਹਾਂਜੀ,
ਤੇ ਉਹ ਇਹ ਸਭ ਇਹ ਗੰਦੇ ਖਾਂਦੇ ਨੇ ਕਿ ਉਹਦੀ ਆੜ ਦੇ ਵਿੱਚ ਇਹ ਸਾਡਾ ਐਡਾ ਵੱਡਾ ਨੁਕਸਾਨ ਹੋਇਆ ਜੀ।
ਤੇ ਇੱਕ ਹੋਰ ਗੱਲ ਦੇਖੋ ਵੀਰੇ, ਜਿਹੜੀ ਇਹ ਡੇਕ ਹੈ ਜਮਾਂ ਬਿਲਕੁਲ ਜਿਹੜੀ ਲਾਈਨ ਆ ਨਾ, ਇਹ ਵਿੱਚ ਦੀ ਲੰਘ ਰਹੀ ਆ। ਤੇ ਪਹਿਲਾਂ ਤਾਂ ਇਹ ਡਾਹਣਾ ਇਹ ਕਿਸੇ ਨੂੰ ਮਹਿਕਮੇ ਨੂੰ ਦਿਖਿਆ ਹੀ ਨਹੀਂ ਵੀ ਹਾਂ ਇਹਦੀ ਕੋਈ ਆਪਾਂ ਕਟਿੰਗ ਵਗੈਰਾ ਕਰੀਏ ਜਾਂ ਇਹ ਸਪਾਰਕ ਹੋਊਗਾ ਜਾਂ ਕੀ ਹੋਊਗਾ। ਤੇ ਉਸ ਤੋਂ ਬਾਅਦ ਕੀ ਹੋਇਆ, ਅੱਗ ਲੱਗਣ ਤੋਂ ਬਾਅਦ ਤੇ ਚੋਰੀਓਂ ਇੱਥੇ ਕੋਈ ਦੁਪਹਿਰੇ ਆ ਕੇ ਡਾਹਣਾ ਵੱਢ ਕੇ ਗਿਆ ਇਹ। ਆਹ ਲਾਈਨ ਤੇ ਜਿਹੜਾ ਇੱਥੋਂ ਸਪਾਰਕ ਹੋਇਆ ਸੀ ਤੇ ਆਹ ਡਾਹਣਾ ਵੱਢ ਕੇ ਕੋਈ ਸੁੱਟ ਗਿਆ। ਮਹਿਕਮਾ ਆਪਦੇ ਆਪ ਨੂੰ ਬਚਾਉਣ ਵਾਸਤੇ ਹੀ ਕਰ ਰਿਹਾ ਜਿਹੜਾ ਕੁਝ ਕਰ ਰਿਹਾ ਜੀ।
ਬਾਈ ਜੀ, ਇੱਕ ਅਸੀਂ ਹੋਰ ਵੀ ਇਹਦੇ ਵਿੱਚ ਉਸ ਦਿਨ ਇਹ ਲਾਈਨ ਤਾਰ ਪੂਰੀ ਕਾਲੀ ਸੀ ਪ੍ਰੋਪਰ।
ਠੀਕ ਹੈ ਜੀ।
ਜਿੱਥੋਂ ਅੱਗ ਲੱਗੀ ਆ, ਤੇ ਉਦੋਂ ਬਾਅਦ ਮਹਿਕਮੇ ਨੇ ਰਾਤ ਨੂੰ, ਇਹ ਨਹੀਂ ਪਤਾ ਕਿਸੇ ਆਪ ਕਰਿਆ ਜਾਂ ਕਿਸੇ ਬੰਦੇ ਤੋਂ ਕਰਵਾਇਆ ਗਾ, ਗਿੱਲਾ ਕੱਪੜਾ ਕਰਕੇ ਤਾਰ ਵੀ ਸਾਫ਼ ਕਰੀ ਹੈ ਜੀ।
ਅੱਛਾ, ਤਾਰ ਨੂੰ ਵੀ ਸਾਫ਼ ਕਰਿਆ ਗਿਆ ਵੀ ਆਪਦਾ ਕਸੂਰ ਨਾ ਰਹੇ ਕੁਛ ਜੀ।
ਹਾਂਜੀ,
ਵੀ ਆਪ ਨੂੰ ਨਿਕਲਣ ਨੂੰ ਬਿਰਲ ਮਿਲ ਜੇ ਵੀ ਹਾਂ ਸਾਡਾ ਕੋਈ ਕਸੂਰ ਨਹੀਂ।
ਇਹਦੇ ਵਿੱਚ ਹਲੇ ਵੀ ਸਾਡੇ ਕੋਲੇ ਪ੍ਰੂਫ ਹੈਗੇ ਨੇਗੇ, ਜਾਣੀ ਜਿਹੜੀ ਇਹ 20-25 ਖੰਭਿਆਂ ਦੀ ਲਾਈਨ ਆ, ਹਲੇ ਵੀ ਇਹ ਦਰਖਤਾਂ ਨਾਲ ਟੱਚ ਹੁੰਦੀ ਆਉਂਦੀ ਆ, ਹਲੇ ਵੀ ਮਹਿਕਮਾ ਇਹਦੇ ਉੱਪਰ ਕੁਝ ਨਹੀਂ ਕਰ ਰਿਹਾ।
ਇੱਕ ਤੁਸੀਂ ਦੱਸ ਰਹੇ ਸੀ ਵੀ ਜਦੋਂ ਇਹ ਲਾਈਨ ਨਿਕਲੀ ਸੀ, ਤੁਸੀਂ ਉਦੋਂ ਵੀ ਇਹਦਾ ਵਿਰੋਧ ਕਰਿਆ ਸੀ?
ਹਾਂਜੀ ਹਾਂ, ਆਪਣੇ ਕੋਲੇ ਪੂਰੇ ਕੋਰਟ ਦੇ ਪ੍ਰੂਫ ਪਏ ਨੇ ਜੀ ਸਾਰੇ।
ਵੀ ਉਦੋਂ ਤੁਸੀਂ ਇਹਦਾ ਵਿਰੋਧ ਕਰਿਆ ਸੀ ਵੀ ਜਾਂ ਤਾਂ ਇਹਦਾ ਕੋਈ ਹੱਲ ਕਰੋ, ਜਾਂ ਦਰਖਤਾਂ ਦਾ ਹੱਲ ਕਰੋ, ਜਾਂ ਇਹਨੂੰ ਲਾਈਨ ਆ ਕਿਸੇ ਪਾਸੇ ਹੋਰ ਕੱਢੀ ਜਾਵੇ।
ਇਹ ਜਿਹੜਾ ਸੂਰ ਫਾਰਮ ਦਾ ਮਾਲਕ ਆ ਜੀ, ਉਦੋਂ ਚਲੋ ਅਗਲੇ ਨੂੰ ਤਾਂ ਲਾਈਟ ਦੀ ਲੋੜ ਹੀ ਹੁੰਦੀ ਆ ਜੀ, ਉਹਨੇ ਤਾਂ ਮਹਿਕਮੇ ਤੋਂ ਲਾਈਟ ਲੈਣੀ ਹੈ। ਤੇ ਉਦੋਂ ਇਹਨਾਂ ਨੇ ਆਪਣੇ ਮੁਲਾਜ਼ਮਾਂ ਨੇ ਲਿਆ ਕੇ ਪ੍ਰਸ਼ਾਸਨ ਉਰੇ ਸਾਨੂੰ ਬੰਦੀ ਬਣਾ ਕੇ ਤੇ ਇਹਨਾਂ ਨੇ ਲਾਈਨ ਕੱਢੀ ਆ ਜੀ ਧੱਕੇ ਨਾਲ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਕਿਸੇ ਮੁਲਾਜ਼ਮਾਂ ਤੋਂ, ਕੀ ਤੁਸੀਂ ਬੇਨਤੀ ਕੀ ਹੈ ਤੁਹਾਡੀ ਹੁਣ?
ਸਾਡੀ ਤਾਂ ਬੇਨਤੀ ਇਹ ਵੀ ਜਿਹੜੀ ਸਾਡੀ ਐਤਕੀ 65-70 ਮਣ ਦੀ ਕਣਕ ਨਿਕਲਦੀ ਤੀ, ਸਾਨੂੰ ਦਿੱਤੀ ਜਾਵੇ।
ਬਿਲਕੁਲ ਜੀ ਬਿਲਕੁਲ, ਐਤਕੀ 65 ਤੋਂ 70 ਮਣ ਦਾ ਜਿਹੜਾ ਦੜਾ ਹਰੇਕ ਦਾ ਪੈ ਰਿਹਾ, ਮੇਰਾ ਖੁਦ ਦਾ 66 ਮਣ ਦਾ ਦੜਾ ਪਿਆ ਬਾਈ। ਤੇ ਉਸ ਹਿਸਾਬ ਤੇ ਜਾਂ ਤਾਂ ਇਹਨਾਂ ਵੀਰਾਂ ਨੂੰ ਕਣਕ ਦਿੱਤੀ ਜਾਵੇ ਜਾਂ ਇਹਨਾਂ ਨੂੰ ਉਹਨਾਂ ਦੇ ਪੈਸੇ ਦਿੱਤੇ ਜਾਣ, ਕਿਉਂ ਜਿਹੜੇ ਦੇ ਅੱਜ ਕੱਲ 13-14 ਕਿੱਲੇ ਕਣਕ ਦੇ ਮੱਚ ਗਏ, ਐਦੂੰ ਵੱਡਾ ਘਾਟਾ ਬਾਈ ਹੋ ਹੀ ਨਹੀਂ ਸਕਦਾ। ਬੰਦੇ ਨੇ ਉਹਦੇ ਸਿਰ ਤੇ ਤਾਂ ਚੱਲਣਾ ਹੁੰਦਾ ਸਾਰਾ ਕੁਝ, ਕੰਮ ਉਹਦੇ ਸਿਰ ਤੇ ਹੀ ਕਰਨਾ। ਬਾਕੀ ਠੇਕੇ ਦੀ ਜ਼ਮੀਨ ਹੈ ਇਹ ਵੀਰਾਂ ਨੇ।
ਤੇ ਪਰ ਜੀ ਸਾਡੀ ਇੱਕ ਬੇਨਤੀ ਹੋਰ ਆ, ਪਰ ਜਿੰਨਾ ਟਾਈਮ ਇਹ ਲਾਈਨ ਦਾ ਪ੍ਰੋਪਰ ਹੱਲ ਨਹੀਂ ਹੁੰਦਾ, ਅਸੀਂ ਇਹ ਲਾਈਨ ਨਹੀਂ ਚੱਲਣ ਦੇਵਾਂਗੇ।
ਹਾਂ ਬਿਲਕੁਲ ਜੀ, ਸਹੀ ਗੱਲ ਹੈ ਜੀ। ਧੰਨਵਾਦ ਜੀ।